ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ ਖੁਦਾ ਬਾਪ, ਅਸੀਂ ਤੁਹਾਡੀ ਮਹਿਮਾ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ, ਤੁਹਾਡੀ ਉਸਤਤ ਕਰਦੇ ਹਾਂ ਮੇਰੇ ਪਿਤਾ। ਤੁਸੀਂ ਮਹਿਮਾ, ਵਡਿਆਈ, ਆਦਰ, ਮਾਣ, ਸਤਿਕਾਰ ਦੇ ਯੋਗ ਹੋ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਸੰਭਾਲਿਆ ਹੈ ਪ੍ਰਭੂ ਔਰ ਜੀਵਨ ਬਖਸ਼ਿਆ ਹੈ ਮੇਰੇ ਪਿਤਾ, ਸਾਨੂੰ ਹੋਰ ਸਾਹ ਦਿੱਤੇ ਨੇ ਮੇਰੇ ਪਿਤਾ, ਤਾਂ ਜੋ ਅਸੀਂ ਹਰ ਸਾਹ ਦੇ ਨਾਲ ਤੁਹਾਡੀ ਮਹਿਮਾ ਕਰ ਸਕੀਏ, ਤੁਹਾਡੀ ਵਡਿਆਈ ਕਰ ਸਕੀਏ ਮੇਰੇ ਪਿਤਾ, ਤੁਹਾਡੇ ਨਾਮ ਦੀ ਉਸਤਤ ਕਰ ਸਕੀਏ ਮੇਰੇ ਪ੍ਰਭੂ। ਅੱਜ ਸਾਨੂੰ ਫਿਰ ਤੋਂ ਬਲ ਦਿਓ ਮੇਰੇ ਪਿਤਾ, ਫਿਰ ਤੋਂ ਤਾਕਤ ਦਿਓ ਪ੍ਰਭੂ, ਆਤਮਾ ਦੀ ਸ਼ਕਤੀ ਦਿਓ ਮੇਰੇ ਪਿਤਾ, ਪਵਿੱਤਰ ਆਤਮਾ ਜੀ ਦੀ ਮਦਦ ਦਿਓ ਮੇਰੇ ਪਿਤਾ, ਤਾਂ ਜੋ ਅਸੀਂ ਤੁਹਾਡੇ ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿੱਖ ਜਾਈਏ ਮੇਰੇ ਪਿਤਾ। ਅਸੀਂ ਤੁਹਾਡੇ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਸਕੀਏ ਮੇਰੇ ਪਰਮੇਸ਼ਵਰ, ਔਰ ਪ੍ਰਾਰਥਨਾ ਨੂੰ ਸੁਣ ਸਕੀਏ ਮੇਰੇ ਪ੍ਰਭੂ। ਅੱਜ ਸਾਨੂੰ ਬਲ ਦਿਓ ਮੇਰੇ ਪਿਤਾ। ਔਰ ਤੁਹਾਡਾ ਵਚਨ ਹੈ ਮੇਰੇ ਪ੍ਰਭੂ, ਜੋ ਅੱਜ ਸਾਨੂੰ ਕਹਿ ਰਿਹਾ ਹੈ ਮੇਰੇ ਪਿਤਾ, ਵਿਵਸਥਾ ਸਾਰ ਦੀ ਪੁਸਤਕ ਉਹਦਾ 28 ਅਧਿਆਇ ਉਹਦੀ 2 ਆਇਤ ਵਿੱਚ ਕਿ ਜੇ ਤੁਸੀਂ ਯਹੋਵਾ ਪਰਮੇਸ਼ਵਰ ਦੀ ਆਵਾਜ਼ ਨੂੰ ਮਨ ਲਾ ਕੇ ਸੁਣੋ ਤਾਂ ਇਹ ਸਾਰੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ ਔਰ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ। ਉਹ ਕਿਹੜੀਆਂ ਆਸ਼ੀਸ਼ਾਂ ਪਰਮੇਸ਼ਵਰ? ਜਦੋਂ ਅਸੀਂ ਤੁਹਾਡੀ ਆਵਾਜ਼ ਨੂੰ ਸੁਣਦੇ ਹਾਂ ਮੇਰੇ ਪਿਤਾ, ਜਦੋਂ ਤੁਹਾਡੇ ਵਚਨ ਨੂੰ ਸੁਣਦੇ ਹਾਂ ਮੇਰੇ ਪਿਤਾ, ਜਦੋਂ ਪ੍ਰਾਰਥਨਾ ਨੂੰ ਸੁਣਦੇ ਹਾਂ ਮੇਰੇ ਪਿਤਾ, ਜਦੋਂ ਮੇਰੇ ਪਰਮੇਸ਼ਵਰ ਤੁਹਾਡੇ ਵਚਨਾਂ ਨੂੰ ਅਸੀਂ ਮਨ ਲਾ ਕੇ ਸੁਣਦੇ ਹਾਂ ਪਰਮੇਸ਼ਵਰ, ਤਾਂ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਹੈ ਮੇਰੇ ਪਰਮੇਸ਼ਵਰ ਕਿ ਇਹ ਸਾਰੀਆਂ ਆਸ਼ੀਸ਼ਾਂ, ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ ਮੇਰੇ ਪ੍ਰਭੂ। ਉਹ ਬਰਕਤਾਂ ਮੇਰੇ ਮਹਾਨ ਪਰਮੇਸ਼ਵਰ, ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਮੁਬਾਰਕ ਹੋਵੋਗੇ ਤੁਸੀਂ, ਤੁਹਾਡਾ ਘਰ ਮੇਰੇ ਪਿਤਾ ਪਰਮੇਸ਼ਰ, ਤੁਹਾਡਾ ਸ਼ਹਿਰ ਮੇਰੇ ਪਰਮੇਸ਼ਰ। ਤੁਸੀਂ ਕਿਹਾ ਵਚਨ ਦੇ ਵਿੱਚ ਪ੍ਰਭੂ ਕਿ ਮੁਬਾਰਕ ਹੋਵੇਗਾ ਤੁਹਾਡਾ, ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਮੁਬਾਰਕ ਹੋਵੇਗਾ ਤੁਹਾਡਾ ਖੇਤ ਮੇਰੇ ਪਿਤਾ ਪਰਮੇਸ਼ਰ। ਅੱਜ ਤੁਸੀਂ ਕਹਿ ਰਹੇ ਹੋ ਪ੍ਰਭੂ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਉਹ ਜਗ੍ਹਾ ਤੁਹਾਡੀ ਮੁਬਾਰਕ ਹੈ ਮੇਰੇ ਪਿਤਾ, ਤੁਹਾਡਾ ਘਰ ਮੁਬਾਰਕ ਹੈ ਮੇਰੇ ਪਰਮੇਸ਼ਵਰ। ਅੱਜ ਮੇਰੇ ਪ੍ਰਭੂ ਇੱਕ ਇੱਕ ਦਾ ਘਰ ਤੁਹਾਡੇ ਇਸ ਵਚਨ ਦੀ ਸਾਮਰਥ ਨਾਲ ਮੁਬਾਰਕ ਹੋ ਰਿਹਾ ਹੈ ਪ੍ਰਭੂ। ਔਰ ਜਿੱਥੇ ਜਿੱਥੇ ਵੀ ਪਰਮੇਸ਼ਵਰ ਕੁਝ ਕਿਸੇ ਦੇ ਘਰ ਦੇ ਖਿਲਾਫ ਗਲਤ ਬੋਲ ਰਹੇ ਨੇ ਮੇਰੇ ਪਿਤਾ, ਜਾਂ ਉਹਨਾਂ ਦੇ ਮਨਾਂ 'ਚ ਗਲਤ ਵਿਚਾਰ ਆ ਰਹੇ ਨੇ ਪ੍ਰਭੂ ਕਿ ਸਾਡੇ ਘਰ ਦੇ ਵਿੱਚ ਤਰੱਕੀ ਨਹੀਂ ਹੋ ਸਕਦੀ, ਸਾਡੇ ਘਰ ਦੇ ਵਿੱਚ ਜਾਦੂ ਟੂਣੇ ਨੇ, ਸਾਡੇ ਘਰ ਦੇ ਵਿੱਚ ਗਰੀਬੀ ਹੈ ਮੇਰੇ ਪਰਮੇਸ਼ਰ, ਜਿੱਥੇ ਜਿੱਥੇ ਵੀ ਕੁਝ ਵੀ ਗਲਤ ਹੈ ਮੇਰੇ ਪ੍ਰਭੂ, ਅੱਜ ਤੁਸੀਂ ਆਪਣੇ ਵਚਨ ਦੀ ਸਾਮਰਥ ਦੇ ਦੁਆਰਾ ਕਹਿ ਰਹੇ ਹੋ ਕਿ ਮੁਬਾਰਕ ਹੋਵੋਗੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਉਸ ਘਰ ਦੇ ਵਿੱਚ ਜਿਸ ਘਰ ਵਿੱਚ ਤੁਸੀਂ ਰਹਿ ਰਹੇ ਹੋ ਮੇਰੇ ਪਿਤਾ। ਅੱਜ ਉਹ ਬੋਲੇ ਗਏ ਸ਼ਬਦ ਜੋ ਨੈਗੇਟਿਵ ਨੇ ਮੇਰੇ ਪਿਤਾ, ਉਹ ਅਸੀਂ ਕੈਂਸਲ ਕਰਦੇ ਹਾਂ ਪ੍ਰਭੂ, ਔਰ ਤੁਹਾਡੇ ਮੁਬਾਰਕ ਸ਼ਬਦ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਜੋ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਉਹਨਾਂ ਦੇ ਜੀਵਨ ਦੇ ਵਿੱਚ ਅਸੀਂ ਰਿਸੀਵ ਕਰਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਤੁਸੀਂ ਕਿਹਾ ਮੁਬਾਰਕ ਹੋਵੇਗਾ ਤੁਹਾਡਾ ਖੇਤ, ਕਾਰੋਬਾਰ, ਨੌਕਰੀ ਮੇਰੇ ਪਿਤਾ ਪਰਮੇਸ਼ਰ, ਤੁਹਾਡਾ ਬਿਜ਼ਨਸ ਅੱਜ ਮੁਬਾਰਕ ਹੋ ਜਾਵੇਗਾ, ਕਿਉਂਕਿ ਪਰਮੇਸ਼ਰ ਅੱਜ ਤੁਸੀਂ ਆਪਣੇ ਵਚਨ ਦੇ ਨਾਲ ਮੇਰੇ ਪਿਤਾ ਸਾਡੇ ਘਰਾਂ ਨੂੰ ਮੁਬਾਰਕ ਕਰ ਰਹੇ ਹੋ, ਸਾਡੇ ਖੇਤਾਂ ਨੂੰ ਮੁਬਾਰਕ ਕਰ ਰਹੇ ਹੋ ਪ੍ਰਭੂ, ਔਰ ਸਾਡੀ ਨੌਕਰੀ ਨੂੰ ਮੇਰੇ ਪਿਤਾ, ਸਾਡੇ ਬਿਜ਼ਨਸ ਨੂੰ ਮੁਬਾਰਕ ਕਰ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਪ੍ਰਭੂ ਤੁਸੀਂ ਕਿਹਾ ਹੈ ਮੁਬਾਰਕ ਹੋਵੇਗਾ ਤੁਹਾਡੀ ਕੁੱਖ ਦਾ ਫਲ ਮੇਰੇ ਪਰਮੇਸ਼ਵਰ, ਅੱਜ ਮੇਰੇ ਪਰਮੇਸ਼ਵਰ ਖੁਦਾ ਬਾਪ ਸੱਚਮੁੱਚ ਮੇਰੇ ਪ੍ਰਭੂ, ਉਹ ਮੇਰੇ ਪਰਮੇਸ਼ਵਰ ਮੁਬਾਰਕ ਹੋਵੇਗਾ। ਤੁਸੀਂ ਕਿਹਾ ਤੁਹਾਡੇ ਸਰੀਰ ਦਾ ਫਲ ਮੇਰੇ ਪਿਤਾ, ਉਹ ਸਰੀਰ ਦਾ ਫਲ ਪਰਮੇਸ਼ਵਰ ਸਾਡੇ ਬੱਚੇ ਹਨ ਮੇਰੇ ਪਿਤਾ। ਅੱਜ ਤੁਸੀਂ ਇੱਕ ਇੱਕ ਬੱਚਿਆਂ ਨੂੰ ਮੁਬਾਰਕ ਕਰ ਰਹੇ ਹੋ ਮੇਰੇ ਪਿਤਾ, ਪੜ੍ਹਾਈ ਵਿੱਚ ਮੁਬਾਰਕ ਹੋ ਰਹੇ ਨੇ ਪ੍ਰਭੂ, ਉਹ ਕੰਮਕਾਰਾਂ 'ਚ ਮੁਬਾਰਕ ਹੋ ਰਹੇ ਨੇ ਪਰਮੇਸ਼ਵਰ, ਉਹ ਨਵੇਂ ਬਿਜ਼ਨਸਾਂ 'ਚ ਮੁਬਾਰਕ ਹੋ ਰਹੇ ਨੇ ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਜਿੱਥੇ ਜਿੱਥੇ ਵੀ ਪ੍ਰਭੂ ਕਿਸੇ ਨੇ ਖੁਦ ਵੀ ਜਾਂ ਕਿਸੇ ਨੇ ਹੋਰ ਉਹ ਬੱਚਿਆਂ ਲਈ ਕੁਝ ਵੀ ਗਲਤ ਬੋਲਿਆ ਹੈ ਮੇਰੇ ਪਿਤਾ, ਕਿ ਤੁਹਾਡੇ ਬੱਚੇ ਨਿਕੰਮੇ ਨੇ, ਤੁਹਾਡੇ ਬੱਚੇ ਬੇਕਾਰ ਨੇ, ਤੁਹਾਡੇ ਬੱਚੇ ਕੰਮ ਨਹੀਂ ਕਰ ਸਕਦੇ, ਤੁਹਾਡੇ ਬੱਚੇ ਕਾਮਯਾਬ ਨਹੀਂ ਹੋ ਸਕਦੇ, ਅੱਜ ਉਹਨਾਂ ਵਚਨਾਂ ਨੂੰ ਅਸੀਂ ਕੈਂਸਲ ਕਰਦੇ ਹਾਂ। ਅੱਜ ਉਹਨਾਂ ਝੂਠੇ ਬੋਲਾਂ ਨੂੰ ਅਸੀਂ ਰੱਦ ਕਰਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਜੋ ਬੋਲ ਡੈਵਲ ਵੱਲੋਂ ਬੋਲੇ ਗਏ ਨੇ, ਸ਼ੈਤਾਨ ਵੱਲੋਂ ਬੋਲੇ ਗਏ ਨੇ, ਅੱਜ ਉਹਨਾਂ ਵਚਨਾਂ ਨੂੰ ਕੈਂਸਲ ਕਰਦੇ ਹਾਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਬਲਕਿ ਪਰਮੇਸ਼ਵਰ ਅੱਜ ਦਾ ਤੁਹਾਡਾ ਇਹ ਵਚਨ ਤੁਸੀਂ ਕਿਹਾ ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ। ਉਹ ਬੱਚੇ ਮੇਰੇ ਪਰਮੇਸ਼ਵਰ ਅੱਜ ਤੁਹਾਡੇ ਵਚਨ ਦੀ ਸਾਮਰਥ ਦੇ ਦੁਆਰਾ ਮੁਬਾਰਕ ਹੋ ਰਹੇ ਨੇ ਮੇਰੇ ਪਿਤਾ। ਮੁਬਾਰਕ ਹੋ ਰਹੇ ਨੇ ਬੱਚੇ ਪੜ੍ਹਾਈ ਵਿੱਚ, ਮੁਬਾਰਕ ਹੋ ਰਹੇ ਨੇ ਆਪਣੇ ਕੰਮਾਂ ਕਾਰਾਂ 'ਚ, ਮੁਬਾਰਕ ਹੋ ਰਹੇ ਨੇ ਨਵੇਂ ਬਿਜ਼ਨਸਾਂ 'ਚ। ਅੱਜ ਮੁਬਾਰਕ ਹੋ ਰਿਹਾ ਪ੍ਰਭੂ, ਇੱਕ ਇੱਕ ਦੇ ਬੱਚੇ ਮੁਬਾਰਕ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਰ ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ, ਤੁਹਾਡੀ ਕੁੱਖ ਦਾ ਫਲ ਮੇਰੇ ਪਿਤਾ, ਮੁਬਾਰਕ ਹੋਵੇਗਾ ਤੁਹਾਡਾ ਖੇਤ ਮੇਰੇ ਪ੍ਰਭੂ, ਮੁਬਾਰਕ ਹੋਵੋਗੇ ਤੁਸੀਂ ਮੇਰੇ ਪਿਤਾ। ਔਰ ਪਰਮੇਸ਼ਰ ਤੁਸੀਂ ਅੱਗੇ ਵਚਨ ਵਿੱਚ ਕਿਹਾ ਹੈ ਮੇਰੇ ਮਹਾਨ ਪਰਮੇਸ਼ਵਰ ਕਿ ਮੁਬਾਰਕ ਹੋਵੇਗਾ ਤੁਹਾਡੀ ਖਾਰੀ ਤੇ ਤੁਹਾਡਾ ਪਰਾਂਤੜਾ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਇੱਕ ਇੱਕ ਦੀ ਖਾਰੀ, ਇੱਕ ਇੱਕ ਦਾ ਪਰਾਂਤੜਾ ਤੁਸੀਂ ਮੁਬਾਰਕ ਕਰ ਰਹੇ ਹੋ ਮੇਰੇ ਪਿਤਾ। ਉਹ ਟੋਕਰੀ ਮੇਰੇ ਪਿਤਾ ਜਿਹਦੇ ਵਿੱਚ ਤੁਹਾਡੇ ਲੋਕ ਘਰਾਂ ਵਿੱਚ ਸਮਾਨ ਲੈ ਕੇ ਆਉਂਦੇ ਨੇ ਮੇਰੇ ਪਿਤਾ, ਅੱਜ ਉਹ ਟੋਕਰੀ ਨੂੰ, ਅੱਜ ਉਹ ਭਾਂਡਿਆਂ ਨੂੰ ਤੁਸੀਂ ਮੁਬਾਰਕ ਕਰ ਰਹੇ ਹੋ ਮੇਰੇ ਪਿਤਾ। ਉਹ ਬੈਗ ਨੂੰ ਤੁਸੀਂ ਮੁਬਾਰਕ ਕਰ ਰਹੇ ਹੋ। ਤੁਸੀਂ ਕਿਹਾ ਮੁਬਾਰਕ ਹੋਵੇਗੀ ਤੁਹਾਡੀ ਖਾਰੀ, ਉਹ ਮੇਰੇ ਪਰਮੇਸ਼ਰ ਜਿਸ ਵਿੱਚ ਤੁਹਾਡੇ ਲੋਕ ਬਾਹਰੋਂ ਘਰਾਂ ਵਿੱਚ ਸਮਾਨ ਲੈ ਕੇ ਆਉਂਦੇ ਨੇ, ਅੱਜ ਤੁਸੀਂ ਉਹਨੂੰ ਮੁਬਾਰਕ ਕਰ ਰਹੇ ਹੋ ਪ੍ਰਭੂ। ਅੱਜ ਉਹ ਟੋਕਰੀਆਂ ਚੋਂ ਪ੍ਰਭੂ ਉਹ ਸਮਾਨ ਉਛਲਦਾ ਹੋਇਆ ਬਾਹਰ ਆ ਰਿਹਾ ਹੈ, ਉਹ ਸਮਾਨ ਨਾਲ ਭਰ ਚੁੱਕੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਸੀਂ ਕਿਹਾ ਮੁਬਾਰਕ ਹੋਵੇਗਾ ਤੁਹਾਡਾ ਪਰਾਂਤੜਾ ਮੇਰੇ ਪਿਤਾ, ਮੁਬਾਰਕ ਹੋਵੇਗੀ ਅੱਜ ਉਹ ਪਰਾਂਤ ਮੇਰੇ ਪ੍ਰਭੂ ਜਿਸ ਵਿੱਚ ਭੈਣਾਂ ਆਟੇ ਨੂੰ ਗੁੰਨਦੀਆਂ ਨੇ ਮੇਰੇ ਪਿਤਾ। ਅੱਜ ਮੁਬਾਰਕ ਹੋਵੇਗਾ ਉਹ ਪਰਾਂਤ ਮੇਰੇ ਪ੍ਰਭੂ ਜਿਸ ਵਿੱਚ ਤੁਹਾਡੇ ਲੋਕ ਖਾਣ ਲਈ ਮੇਰੇ ਪਿਤਾ ਉਹ ਆਟੇ ਨੂੰ ਗੁੰਨਿਆ ਜਾਂਦਾ ਹੈ ਮੇਰੇ ਪ੍ਰਭੂ। ਅੱਜ ਉਹਨਾਂ ਪਰਾਂਤਾਂ ਚੋਂ ਕਦੇ ਆਟਾ ਖਤਮ ਨਹੀਂ ਹੋਵੇਗਾ, ਉਹਨਾਂ ਢੋਲੀਆਂ ਚੋਂ ਕਦੇ ਆਟਾ ਖਤਮ ਨਹੀਂ ਹੋਵੇਗਾ, ਉਹਨਾਂ ਭਾਂਡਿਆਂ ਚੋਂ ਕਦੇ ਤੇਲ ਖਤਮ ਨਹੀਂ ਹੋਵੇਗਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਅੱਜ ਤੁਸੀਂ ਮੁਬਾਰਕ ਕਰ ਰਹੇ ਹੋ ਪ੍ਰਭੂ ਇੱਕ ਇੱਕ ਬਰਤਨ ਨੂੰ, ਅੱਜ ਮੁਬਾਰਕ ਕਰ ਰਹੇ ਹੋ ਇੱਕ ਇੱਕ ਦੇ ਪਰਾਂਤੜੇ ਨੂੰ ਮੇਰੇ ਪਿਤਾ ਪਰਮੇਸ਼ਵਰ। ਅੱਜ ਇੱਕ ਇੱਕ ਦਾ ਪਰਾਂਤੜਾ ਮੁਬਾਰਕ ਹੋ ਰਿਹਾ ਹੈ ਪ੍ਰਭੂ, ਮੁਬਾਰਕ ਹੋ ਰਿਹਾ ਹੈ ਉਹ ਪਰਾਂਤੜਾ ਮੇਰੇ ਪਿਤਾ ਪਰਮੇਸ਼ਵਰ, ਔਰ ਜੋ ਕੁਝ ਉਸ ਵਿੱਚ ਗੁੰਨ ਕੇ ਪਕਾਇਆ ਜਾ ਰਿਹਾ ਹੈ, ਜੋ ਜੋ ਜਨ ਉਹਨੂੰ ਖਾ ਰਹੇ ਨੇ ਘਰ ਦੇ ਮੈਂਬਰ ਮੇਰੇ ਪ੍ਰਭੂ, ਅੱਜ ਉਹ ਇੱਕ ਇੱਕ ਜਨ ਵੀ ਮੁਬਾਰਕ ਹੋ ਰਿਹਾ ਹੈ, ਕਿਉਂਕਿ ਤੁਹਾਡੇ ਵਚਨ ਦੀ ਸਾਮਰਥ ਦੇ ਦੁਆਰਾ ਅੱਜ ਤੁਹਾਡੇ ਲੋਕ ਮੁਬਾਰਕ ਹੋ ਰਹੇ ਨੇ ਮੇਰੇ ਪਿਤਾ। ਮੁਬਾਰਕ ਹੋ ਰਹੀ ਹੈ ਉਹਨਾਂ ਦੀ ਖਾਰੀ, ਮੁਬਾਰਕ ਹੋ ਰਿਹਾ ਉਹਨਾਂ ਦਾ ਪਰਾਤੜਾ। ਅੱਜ ਮੇਰੇ ਪਰਮੇਸ਼ਵਰ, ਤੁਹਾਡੇ ਲੋਕਾਂ ਦੇ ਘਰਾਂ ਵਿੱਚ ਕਿਸੇ ਵੀ ਚੀਜ਼ ਦੀ ਖਾਣ ਨੂੰ ਕੋਈ ਕਮੀ ਨਹੀਂ ਹੋਈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਸਾਰੀਆਂ ਕਮੀਆਂ ਅੱਜ ਪੂਰੀਆਂ ਹੋ ਚੁੱਕੀਆਂ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਮੁਬਾਰਕ ਕਰ ਦਿੱਤਾ ਹੈ, ਇੱਕ ਇੱਕ ਦੀ ਰਸੋਈ ਨੂੰ ਮੁਬਾਰਕ ਕਰ ਦਿੱਤਾ ਹੈ। ਜਿੰਨੇ ਜਿੰਨੇ ਵੀ ਪ੍ਰਭੂ ਇਸ ਵਚਨ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਉਹਨਾਂ ਦੇ ਭਾਂਡੇ ਜੋ ਰਸੋਈ ਵਿੱਚ ਪਏ ਨੇ, ਇੱਕ ਇੱਕ ਭਾਂਡਾ ਮੁਬਾਰਕ ਹੋ ਰਿਹਾ ਹੈ। ਇੱਕ ਇੱਕ ਭਾਂਡਾ ਜੋ ਖਾਲੀ ਪਿਆ ਸੀ, ਅੱਜ ਉਹ ਪਰਮੇਸ਼ਵਰ ਦੇ ਵਚਨ ਨਾਲ ਭਰ ਰਿਹਾ ਹੈ, ਅੱਜ ਉਹ ਵੱਡੀ ਆਸ਼ੀਸ਼ ਨਾਲ ਭਰ ਰਿਹਾ ਹੈ, ਅੱਜ ਉਹ ਮੁਬਾਰਕ ਹੋ ਰਿਹਾ ਹੈ ਭਾਂਡਾ। ਅੱਜ ਉਹ ਕਮੀਆਂ ਘਟੀਆਂ ਸਾਰੀਆਂ ਖਾਣ ਪੀਣ ਦੀਆਂ ਦੂਰ ਹੋ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਸੀਂ ਮੁਬਾਰਕ ਕਰ ਰਹੇ ਹੋ ਪ੍ਰਭੂ ਇੱਕ ਇੱਕ ਚੀਜ਼ ਨੂੰ। ਔਰ ਮੇਰੇ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਮੁਬਾਰਕ ਹੋਵੋਗੇ ਤੁਸੀਂ ਅੰਦਰ ਬਾਹਰ ਆਉਣ ਜਾਣ ਦੇ ਵਿੱਚ ਮੇਰੇ ਪਿਤਾ। ਹਾਂ ਮੇਰੇ ਪਰਮੇਸ਼ਵਰ, ਅੱਜ ਤੋਂ ਜਿੱਧਰ ਵੀ ਤੁਹਾਡੇ ਲੋਕ ਜਾਣ ਮੇਰੇ ਪਿਤਾ, ਉਹ ਮੁਬਾਰਕ ਹੁੰਦੇ ਜਾਣ, ਉਹ ਕਿਸੇ ਕੰਮ ਨੂੰ ਜਾਣ, ਉਹ ਮੁਬਾਰਕ ਹੁੰਦੇ ਜਾਣ ਮੇਰੇ ਪ੍ਰਭੂ, ਉਹ ਜਿੱਤਦੇ ਜਾਣ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨ 'ਚ ਕਹਿ ਦਿੱਤਾ ਹੈ ਕਿ ਮੁਬਾਰਕ ਹੋਵੋਗੇ ਤੁਸੀਂ ਅੰਦਰ ਬਾਹਰ ਆਉਣ ਜਾਣ ਦੇ ਵਿੱਚ, ਔਰ ਜਿੱਧਰ ਵੀ ਤੁਹਾਡੇ ਲੋਕ ਜਾਣ ਮੇਰੇ ਪਿਤਾ, ਔਰ ਜਿੱਥੋਂ ਵੀ ਆਉਣ ਮੇਰੇ ਪਰਮੇਸ਼ਵਰ, ਉਹ ਸਦਾ ਸਦਾ ਮੁਬਾਰਕ ਹੁੰਦੇ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਜਿੱਧਰ ਜਾਣ ਪਰਮੇਸ਼ਵਰ, ਉਹ ਜਿੱਤ ਦੇ ਝੰਡੇ ਗੱਡਦੇ ਜਾਣ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਤੁਸੀਂ ਕਿਹਾ ਕਿ ਮੁਬਾਰਕ ਹੋਵੇਗਾ ਤੁਹਾਡਾ ਅੰਦਰ ਬਾਹਰ ਆਉਣਾ ਜਾਣਾ। ਅੱਜ ਮੇਰੇ ਪਰਮੇਸ਼ਵਰ, ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਬਾਹਰ ਜਾਣ ਦੇ ਉੱਤੇ ਬੰਧਨ ਲੱਗੇ ਹੋਏ ਨੇ, ਅੱਜ ਉਹ ਬੰਧਨਾਂ ਨੂੰ ਤੁਹਾਡਾ ਇਹ ਵਚਨ ਤੋੜ ਰਿਹਾ ਹੈ ਮੇਰੇ ਪਿਤਾ। ਅੱਜ ਉਹ ਬੱਚੇ ਮੁਬਾਰਕ ਹੋ ਰਹੇ ਨੇ ਪ੍ਰਭੂ, ਉਹਨਾਂ ਲਈ ਅੰਦਰ ਬਾਹਰ ਆਉਣ ਜਾਣ ਦੇ ਰਸਤੇ ਖੁੱਲ ਰਹੇ ਨੇ, ਬਾਹਰ ਦੇ ਦੇਸ਼ ਦੇ ਰਸਤੇ ਖੁੱਲ ਰਹੇ ਨੇ ਪਰਮੇਸ਼ਵਰ। ਅੱਜ ਉਹਨਾਂ ਬੱਚਿਆਂ ਲਈ ਮੇਰੇ ਪਰਮੇਸ਼ਵਰ ਤੁਸੀਂ ਹੱਦਾਂ ਨੂੰ ਵਧਾਉਣ ਜਾ ਰਹੇ ਹੋ ਮੇਰੇ ਪ੍ਰਭੂ, ਕਿਉਂਕਿ ਤੁਸੀਂ ਕਹਿ ਦਿੱਤਾ ਕਿ ਮੁਬਾਰਕ ਹੋਵੋਗੇ ਤੁਸੀਂ ਅੰਦਰ ਬਾਹਰ ਆਉਣ ਜਾਣ ਦੇ ਵਿੱਚ। ਉਹ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਲੋਕ ਮੇਰੇ ਪਰਮੇਸ਼ਵਰ, ਉਹਨਾਂ ਦੀਆਂ ਹੱਦਾਂ ਵਧ ਰਹੀਆਂ ਨੇ, ਉਹ ਮੁਬਾਰਕ ਹੋ ਰਹੇ ਨੇ, ਉਹ ਮੁਬਾਰਕ ਹੋ ਰਹੇ ਨੇ ਤੁਹਾਡੇ ਵਚਨ ਦੀ ਤਾਕਤ ਦੇ ਦੁਆਰਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ, ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਮਨ ਲਾ ਕੇ ਸੁਣੋਗੇ ਤਾਂ ਇਹ ਸਾਰੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਬਲਕਿ ਤੁਹਾਡੇ ਪਿੱਛੇ ਪੈ ਪੈ ਕੇ ਤੁਹਾਨੂੰ ਮਿਲਣਗੀਆਂ। ਅੱਜ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਕਿ ਇੱਕ ਇੱਕ ਜਨ ਤੁਹਾਡੀ ਆਵਾਜ਼ ਨੂੰ ਸੁਣਨ ਵਾਲਾ ਬਣ ਜਾਵੇ, ਇੱਕ ਇੱਕ ਜਨ ਤੁਹਾਡੇ ਵਚਨ ਨੂੰ ਸੁਣਨ ਵਾਲਾ ਬਣ ਜਾਵੇ, ਇੱਕ ਇੱਕ ਜਨ ਤੁਹਾਡੇ ਵਚਨ ਤੇ ਚੱਲਣ ਵਾਲਾ ਬਣ ਜਾਵੇ, ਇੱਕ ਇੱਕ ਰੂਹ ਪਰਮੇਸ਼ਵਰ ਤੁਹਾਡੇ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੀ ਬਣ ਜਾਵੇ ਮੇਰੇ ਪਿਤਾ। ਔਰ ਅੱਜ ਬਣਾਓ ਮੇਰੇ ਪਰਮੇਸ਼ਵਰ, ਆਪਣੇ ਲੋਕਾਂ ਨੂੰ ਉਹ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸਿਖਾਓ ਮੇਰੇ ਪਿਤਾ, ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸਿਖਾਓ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਕਿ ਜਿਨ੍ਹਾਂ ਜਿਨ੍ਹਾਂ ਦੇ ਕੰਨ ਉਹ ਸ਼ੈਤਾਨੀ ਤਾਕਤਾਂ ਨੇ ਬੰਦ ਕਰ ਦਿੱਤੇ ਨੇ, ਤੁਹਾਡੇ ਵਚਨ ਨੂੰ ਸੁਣਨ ਤੋਂ ਰੋਕ ਰਹੀਆਂ ਨੇ, ਤੁਹਾਡੇ ਵਚਨ ਤੇ ਚੱਲਣ ਤੋਂ ਰੋਕ ਰਹੀਆਂ ਨੇ, ਤੁਹਾਡੇ ਵਚਨਾਂ ਦੀਆਂ ਆਸ਼ੀਸ਼ ਆਉਣ ਤੋਂ ਰੋਕ ਰਹੀਆਂ ਨੇ, ਅੱਜ ਉਹਨਾਂ ਸ਼ੈਤਾਨੀ ਤਾਕਤਾਂ ਨੂੰ ਮੈਂ ਤੋੜਦਾ, ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਤੋੜਦਾ ਹਾਂ। ਕਿਉਂਕਿ ਪਰਮੇਸ਼ਵਰ, ਅੱਜ ਤੁਸੀਂ ਖੁਦ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪ੍ਰਭੂ, ਇਹ ਤੁਹਾਡੇ ਸ਼ਬਦ ਨੇ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਤੁਹਾਡਾ ਵਚਨ ਦੱਸਦਾ ਹੈ ਮੇਰੇ ਪਿਤਾ, ਧਰਤੀ ਟਲ ਸਕਦੀ ਹੈ, ਅਸਮਾਨ ਟਲ ਸਕਦੇ ਨੇ, ਪਰ ਤੁਹਾਡਾ ਵਚਨ ਕਦੇ ਖਾਲੀ ਨਹੀਂ ਜਾਂਦਾ ਜਿੰਨਾ ਚਿਰ ਉਹ ਇਸ ਧਰਤੀ ਉੱਤੇ ਕੰਮ ਪੂਰਾ ਨਾ ਕਰ ਲਵੇ। ਅੱਜ ਮੇਰੇ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪ੍ਰਭੂ ਕਿ ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ, ਮੁਬਾਰਕ ਹੋਵੇਗਾ ਤੁਹਾਡਾ ਖੇਤ, ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ, ਤੁਹਾਡੀ ਕੁੱਖ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੀ ਨਵੀਂ ਮੈਅ। ਸੱਚਮੁੱਚ ਪਰਮੇਸ਼ਵਰ, ਤੁਹਾਡੇ ਚੌਣਿਆਂ ਦਾ ਵਾਧਾ, ਤੁਹਾਡੇ ਇੱਜੜਾਂ ਦਾ ਵਾਧਾ। ਓ ਪਰਮੇਸ਼ਵਰ, ਅੱਜ ਤੁਸੀਂ ਕਹਿ ਦਿੱਤਾ ਕਿ ਮੁਬਾਰਕ ਹੋਵੇਗੀ ਤੁਹਾਡੀ ਖਾਰੀ, ਮੁਬਾਰਕ ਹੋਵੇਗਾ ਤੁਹਾਡਾ ਪਰਾਤੜਾ। ਅੱਜ ਤੁਸੀਂ ਕਹਿ ਦਿੱਤਾ ਹੈ ਪ੍ਰਭੂ, ਮੁਬਾਰਕ ਹੋਵੋਗੇ ਤੁਸੀਂ ਅੰਦਰ ਬਾਹਰ ਆਉਣ ਜਾਣ ਦੇ ਵਿੱਚ ਮੇਰੇ ਪਿਤਾ। ਅੱਜ ਪਰਮੇਸ਼ਵਰ, ਜਿੰਨੇ ਜਨ ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ ਔਰ ਇਸ ਵਚਨ ਦੀ ਸਾਮਰਥ ਨੂੰ ਗ੍ਰਹਿਣ ਕਰ ਰਹੇ ਨੇ, ਇਹਨਾਂ ਵਚਨਾਂ ਨੂੰ ਆਪਣੇ ਜੀਵਨ ਵਿੱਚ ਲੈ ਰਹੇ ਨੇ, ਇਹ ਆਸ਼ੀਸ਼ਾਂ ਉਹਨਾਂ ਦੇ ਪਿੱਛੇ ਪੈ ਪੈ ਕੇ ਉਹਨਾਂ ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ ਦੇ ਵਿੱਚ, ਜਿੱਥੇ ਜਿੱਥੇ ਵੀ ਸ਼ੈਤਾਨ ਨੇ ਬੰਧਨ ਲਾਏ ਹੋਏ ਨੇ, ਅੱਜ ਉਹ ਬੰਧਨ ਟੁੱਟ ਚੁੱਕੇ ਨੇ, ਉਹ ਬੰਧਨ ਟੁੱਟ ਚੁੱਕੇ ਨੇ, ਕਿਉਂਕਿ ਪਰਮੇਸ਼ਵਰ, ਅੱਜ ਤੁਸੀਂ ਆਪਣੇ ਲੋਕਾਂ ਨੂੰ ਮੁਬਾਰਕ ਕਰ ਦਿੱਤਾ ਹੈ। ਉਹ ਮੁਬਾਰਕ ਹੋ ਚੁੱਕੇ ਨੇ, ਪ੍ਰਭੂ ਯੀਸ਼ੂ ਤੁਹਾਡੇ ਨਾਮ ਦੇ ਵਿੱਚ ਮੁਬਾਰਕ ਹੋ ਚੁੱਕੇ ਨੇ। ਔਰ ਮੇਰੇ ਪਰਮੇਸ਼ਵਰ, ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਮੇਰੇ ਪ੍ਰਭੂ, ਤੁਹਾਡੇ ਲੋਕ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਔਰ ਪ੍ਰਭੂ, ਆਪਣੇ ਘਰਾਂ ਵਿੱਚ ਬੋਲਣ ਮੇਰੇ ਪਰਮੇਸ਼ਰ, ਜਿੱਦਾਂ ਅੱਜ ਤੁਸੀਂ ਸਾਨੂੰ ਇਹ ਵਚਨਾਂ ਦੇ ਦੁਆਰਾ ਸਿਖਾਇਆ ਹੈ ਮੇਰੇ ਪਿਤਾ, ਅੱਜ ਤੁਹਾਡੇ ਲੋਕ ਇਸ ਤਰ੍ਹਾਂ ਆਪਣੇ ਘਰਾਂ ਵਿੱਚ ਬੋਲਣ ਕਿ ਮੁਬਾਰਕ ਹਾਂ ਅਸੀਂ, ਮੁਬਾਰਕ ਆ ਸਾਡਾ ਖੇਤ, ਮੁਬਾਰਕ ਹੈ ਸਾਡਾ ਕਾਰੋਬਾਰ, ਮੁਬਾਰਕ ਹੈ ਸਾਡਾ ਬਿਜ਼ਨਸ, ਮੁਬਾਰਕ ਹਨ ਸਾਡੇ ਬੱਚੇ, ਮੁਬਾਰਕ ਹਨ ਸਾਡੇ ਖੇਤ, ਉਹ ਮੁਬਾਰਕ ਹੈ ਸਾਡਾ ਅੰਦਰ ਬਾਹਰ ਆਉਣਾ ਜਾਣਾ, ਮੁਬਾਰਕ ਹੈ, ਮੁਬਾਰਕ ਹੈ ਸਾਡੀ ਰਸੋਈ, ਮੁਬਾਰਕ ਹੈ ਸਾਡੀ ਖਾਰੀ, ਮੁਬਾਰਕ ਹੈ ਸਾਡਾ ਪਰਾਤੜਾ। ਅੱਜ ਮੇਰੇ ਪ੍ਰਭੂ, ਜੋ ਜੋ ਜਨ ਇਹ ਸ਼ਬਦਾਂ ਨੂੰ ਬੋਲ ਰਹੇ ਨੇ ਮੇਰੇ ਪਿਤਾ, ਆਪਣੇ ਘਰਾਂ ਵਿੱਚ ਬੋਲ ਰਹੇ ਨੇ, ਆਪਣੀ ਰਸੋਈ ਵਿੱਚ ਜਾ ਕੇ ਬੋਲ ਰਹੇ ਨੇ, ਆਪਣੇ ਕਾਰੋਬਾਰ ਵਿੱਚ ਬੋਲ ਰਹੇ ਨੇ, ਅੱਜ ਖੁਦਾ ਬਾਪ ਤੁਹਾਡੇ ਇਸ ਵਚਨ ਦੇ ਦੁਆਰਾ ਉਹ ਮੁਬਾਰਕ ਹੋ ਰਹੇ ਨੇ, ਮੁਬਾਰਕ ਹੋ ਰਹੇ ਨੇ, ਮੁਬਾਰਕ ਹੋ ਰਹੇ ਨੇ, ਮੁਬਾਰਕ ਹੋ ਰਹੇ ਨੇ। ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੁਬਾਰਕ ਹੋ ਰਹੇ ਨੇ।
ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ ਵਿੱਚ ਤਾਕਤ ਹੈ ਮੇਰੇ ਪਿਤਾ। ਔਰ ਖੁਦਾ ਬਾਪ, ਸੱਚਮੁੱਚ ਅੱਜ ਇੱਕ ਇੱਕ ਜਨ ਤੁਹਾਡੀ ਆਵਾਜ਼ ਨੂੰ ਸੁਣਨ ਵਾਲਾ ਬਣ ਚੁੱਕਿਆ ਹੈ ਔਰ ਤੁਹਾਡੀ ਮਹਿਮਾ ਕਰਨ ਵਾਲਾ ਬਣ ਚੁੱਕਿਆ ਹੈ, ਤੁਹਾਡੀ ਵਡਿਆਈ ਕਰਨ ਵਾਲਾ ਬਣ ਚੁੱਕਿਆ ਹੈ, ਕਿਉਂਕਿ ਮੇਰੇ ਪਰਮੇਸ਼ਵਰ ਅੱਜ ਤੁਸੀਂ ਆਪਣੇ ਲੋਕਾਂ ਨੂੰ ਮੁਬਾਰਕ ਬਣਾ ਦਿੱਤਾ ਹੈ। ਔਰ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਫਿਰ ਤੋਂ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਪਿਤਾ, ਕਿ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪ੍ਰਭੂ, ਔਰ ਆਪਣੇ ਮੁਖ ਚੋਂ ਬੋਲ ਰਹੇ ਨੇ, ਉਹ ਮੁਬਾਰਕ ਹੋ ਰਹੇ ਨੇ, ਮੁਬਾਰਕ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਜੋ ਜੋ ਜਨ ਇਸ ਪ੍ਰਾਰਥਨਾ ਨੂੰ ਅੱਗੇ ਪਰਮੇਸ਼ਵਰ ਉਹਨਾਂ ਲੋਕਾਂ ਤੱਕ ਭੇਜ ਰਹੇ ਨੇ ਮੇਰੇ ਪਿਤਾ, ਜਿੱਥੇ ਸ਼ੈਤਾਨ ਨੇ ਬੰਧਨ ਲਾਏ ਹੋਏ ਨੇ, ਜਿੱਥੇ ਦੁੱਖ ਵਿੱਚ ਨੇ ਲੋਕ, ਜਿੱਥੇ ਪ੍ਰਭੂ ਉਹ ਮੇਰੇ ਪਰਮੇਸ਼ਵਰ ਲੋਕਾਂ ਨੂੰ ਸ਼ੈਤਾਨ ਨੇ ਫੜਿਆ ਹੈ, ਉਹਨਾਂ ਦੇ ਕਾਰੋਬਾਰ ਨੂੰ ਫੜਿਆ ਹੈ, ਜਿੱਥੇ ਜਿੱਥੇ ਇਸ ਪ੍ਰਾਰਥਨਾ ਨੂੰ ਭੇਜ ਰਹੇ ਨੇ ਔਰ ਜਿੱਥੇ ਜਿੱਥੇ ਇਹ ਸ਼ਬਦ ਅੱਜ ਬੋਲੇ ਜਾ ਰਹੇ ਨੇ ਮੇਰੇ ਪਰਮੇਸ਼ਵਰ, ਉਹਨਾਂ ਘਰਾਂ ਵਿੱਚ ਵੀ ਖੁਦਾ ਬਾਪ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਲੋਕ ਮੁਬਾਰਕ ਹੋਣੇ ਸ਼ੁਰੂ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਔਰ ਸਭ ਕੋਈ ਤੁਹਾਡੇ ਨਾਲ ਜੁੜਨਾ ਸ਼ੁਰੂ ਹੋ ਚੁੱਕਿਆ ਹੈ, ਤੁਹਾਡੀ ਮਹਿਮਾ ਕਰਨ ਵਾਲਾ ਬਣ ਚੁੱਕਿਆ ਹੈ, ਵਡਿਆਈ ਕਰਨ ਵਾਲਾ ਬਣ ਚੁੱਕਿਆ ਹੈ। ਅੱਜ ਇੱਕ ਇੱਕ ਜਨ ਮੁਬਾਰਕ ਹੋ ਚੁੱਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਪਰਮੇਸ਼ਵਰ, ਸੱਚੀ ਤੁਹਾਡੇ ਵਚਨਾਂ 'ਚ ਤਾਕਤ ਹੈ ਮੇਰੇ ਪਿਤਾ, ਤੁਹਾਡੇ ਵਚਨਾਂ 'ਚ ਸਾਮਰਥ ਹੈ ਮੇਰੇ ਪ੍ਰਭੂ। ਅੱਜ ਦੇ ਇਹ ਵਚਨ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਮੁਬਾਰਕ ਕਰ ਚੁੱਕੇ ਨੇ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਜਿੰਨਿਆਂ ਨੇ ਤੁਸੀਂ ਕਿਹਾ, ਜੇ ਤੁਸੀਂ ਯਹੋਵਾ ਪਰਮੇਸ਼ਵਰ ਦੀ ਆਵਾਜ਼ ਨੂੰ ਮਨ ਲਾ ਕੇ ਸੁਣੋਗੇ, ਔਰ ਜਿੰਨਿਆਂ ਨੇ ਅੱਜ ਮਨ ਲਾ ਕੇ ਇਸ ਵਚਨ ਨੂੰ ਗ੍ਰਹਿਣ ਕਰ ਲਿਆ ਹੈ ਮੇਰੇ ਪ੍ਰਭੂ, ਔਰ ਤੁਸੀਂ ਕਿਹਾ ਕਿ ਇਹ ਆਸ਼ੀਸ਼ਾਂ ਉਹਨਾਂ ਦੇ ਉੱਤੇ ਆਉਣਗੀਆਂ। ਸੱਚੀ ਪ੍ਰਭੂ, ਅੱਜ ਆਸ਼ੀਸ਼ਾਂ ਉਹਨਾਂ ਦੇ ਉੱਤੇ ਆ ਚੁੱਕੀਆਂ ਨੇ। ਤੁਸੀਂ ਕਿਹਾ ਇਹ ਬਰਕਤਾਂ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ। ਅੱਜ ਪ੍ਰਭੂ, ਜਿੰਨੀਆਂ ਬਰਕਤਾਂ, ਜਿੰਨੀਆਂ ਆਸ਼ੀਸ਼ਾਂ ਦਿੱਤੀਆਂ ਗਈਆਂ ਨੇ ਤੁਹਾਡੇ ਵਚਨਾਂ ਦੀ ਸਾਮਰਥ ਦੇ ਦੁਆਰਾ, ਅੱਜ ਇਹ ਸਭ ਕੁਝ ਜਿਨ੍ਹਾਂ ਨੇ ਈਮਾਨ ਤੋਂ ਗ੍ਰਹਿਣ ਕਰ ਲਿਆ ਹੈ, ਅੱਜ ਉਹਨਾਂ ਦੇ ਜੀਵਨ ਵਿੱਚ ਹੋ ਚੁੱਕੀਆਂ ਨੇ। ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਹੋ ਚੁੱਕੀਆਂ ਨੇ। ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ। ਹਰ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ, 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 ਜੀਵਤ ਸਾਮਰਥੀ ਨਾਮ ਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। God bless you. ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ, ਤੁਹਾਨੂੰ ਬਰਕਤ ਦੇਣ ਔਰ ਤੁਹਾਡੇ ਪੂਰੇ ਘਰਾਣੇ ਨੂੰ ਮੁਬਾਰਕ ਕਰ ਦੇਣ, ਕਿਉਂਕਿ ਅੱਜ ਦੇ ਵਚਨ ਪਰਮੇਸ਼ਵਰ ਨੇ ਜੋ ਦਿੱਤੇ, ਸੱਚੀ ਉਹ ਵਚਨ ਤੁਹਾਡੇ ਜੀਵਨਾਂ ਦੇ ਵਿੱਚ ਪੂਰੇ ਹੋਣ। ਔਰ ਮੈਂ ਤੁਹਾਡੇ ਸਾਰਿਆਂ ਦੇ ਲਈ ਅੱਜ ਇਹਨਾਂ ਵਚਨਾਂ ਨੂੰ ਬਾਈਬਲ ਦੇ ਵਿੱਚੋਂ ਪੜ੍ਹਾਂਗਾ ਔਰ ਤੁਸੀਂ ਵੀ ਆਪਣੇ ਘਰਾਂ ਵਿੱਚ ਇਹਨਾਂ ਵਚਨਾਂ ਨੂੰ ਪੜ੍ਹਨਾ ਔਰ ਇਹਨਾਂ ਤੇ ਪ੍ਰਾਰਥਨਾ ਕਰਨੀ, ਤਾਂ ਕਿ ਪਰਮੇਸ਼ਰ ਦੇ ਵਚਨ ਇਹ ਸਾਡੇ ਘਰਾਂ 'ਚ, ਬੱਚਿਆਂ ਦੇ ਜੀਵਨ 'ਚ, ਕਾਰੋਬਾਰ ਦੇ ਵਿੱਚ ਪੂਰੇ ਹੋ ਸਕਣ ਔਰ ਸਾਡਾ ਸਭ ਕੁਝ ਮੁਬਾਰਕ ਹੋ ਜਾਵੇ ਯਿਸੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ।
ਵਿਵਸਥਾ ਸਾਰ ਉਹਦਾ 28 ਅਧਿਆਏ, ਉਹਦੀ 2 ਆਇਤ ਤੋਂ ਅਸੀਂ ਪੜ੍ਹਾਂਗੇ। ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ, ਤਾਂ ਇਹ ਸਾਰੀਆਂ ਅਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਬਲਕਿ ਸਗੋਂ ਤੁਹਾਡੇ ਪਿੱਛੇ ਪੈ ਪੈ ਕੇ ਤੁਹਾਨੂੰ ਮਿਲਣਗੀਆਂ। ਅੱਜ ਪਰਮੇਸ਼ਵਰ ਤੁਹਾਨੂੰ ਵੱਡੀਆਂ ਆਸ਼ੀਸ਼ਾਂ ਦੇ ਰਹੇ ਨੇ। ਸੁਣਨਾ ਤੁਸੀਂ ਗੌਰ ਨਾਲ। ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ ਅਤੇ ਮੁਬਾਰਕ ਹੋਵੋਗੇ ਤੁਸੀਂ ਖੇਤ ਵਿੱਚ। ਮੁਬਾਰਕ ਹੋਵੋਗੇ ਤੁਹਾਡੇ ਸਰੀਰ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰ ਦਾ ਫਲ, ਤੁਹਾਡੇ ਚੌਣੇ ਦਾ ਵਾਧਾ ਅਤੇ ਤੁਹਾਡੇ ਇੱਜੜਾਂ ਦੇ ਬੱਚੇ। ਮੁਬਾਰਕ ਹੋਵੇਗੀ ਤੁਹਾਡੀ ਖਾਰੀ ਅਤੇ ਤੁਹਾਡਾ ਪਰਾਤੜਾ। ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਬਾਹਰ ਆਉਣ ਜਾਣ ਵਿੱਚ। ਮੁਬਾਰਕ ਹੋਵੋਗੇ ਤੁਸੀਂ ਆਪਣੇ ਬਾਹਰ ਜਾਣ ਦੇ ਵਿੱਚ। ਓ ਖੁਦਾ ਬਾਪ, ਸੱਚਮੁੱਚ ਅੱਜ ਦੇ ਪਰਮੇਸ਼ਵਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਡੇ ਲੋਕ ਮੁਬਾਰਕ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਜੋ ਜੋ ਵਿਵਸਥਾ ਸਾਰ 28 ਅਧਿਆਇ ਨੂੰ ਪ੍ਰਭੂ ਪੜ੍ਹ ਰਹੇ ਨੇ ਮੇਰੇ ਪਿਤਾ, ਅੱਜ ਉਹ ਬਲੈਸ ਹੋ ਰਹੇ ਨੇ, ਬਲੈਸ ਹੋ ਰਹੇ ਨੇ। ਇਹ ਵਚਨ ਅੱਜ ਉਹਨਾਂ ਦੇ ਘਰਾਂ ਵਿੱਚ ਆ ਰਹੇ ਨੇ, ਘਰਾਂ ਵਿੱਚ ਆ ਰਹੇ ਨੇ, ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਪਰਮੇਸ਼ਵਰ, ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਸਾਮਰਥ ਨਾਲ ਭਰ ਕੇ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। Amen, amen, amen. God bless you ਸਾਰਿਆਂ ਨੂੰ। ਪਰਮੇਸ਼ਵਰ ਤੁਹਾਨੂੰ ਬਰਕਤ ਦੇਣ, ਮੁਬਾਰਕ ਕਰਨ ਯਿਸੂ ਮਸੀਹ ਦੇ ਨਾਮ 'ਚ। ਆਮੇਨ।